ਓਦਾਂ ਵੇਖ ਵੀਡੀਓ 'ਚ ਏਦਾਂ ਕਰਦੇ ਈ ਵੀ ਜਿੱਦਾਂ ਮੈਂ ਤੇ ਤੇਰੇ ਤੋਂ ਜਾਨ ਹੀ ਵਾਰ ਦੂੰਗਾ ਹੈ, ਲੈਸ ਤੇ ਤੁਹਾਡੇ ਕੋਲ ਵਾਰੀ ਨਹੀਂ ਜਾਣ ਡਈ।
ਜਾਨ ਮੈਂ ਵਾਰ ਦੂੰਗਾ ਮੈਂ, ਉਹ ਤਾਂ ਵਾਰਦਾ
ਲੈਸ ਤੇ ਵਾਰੀ ਨਹੀਂ ਜਾਣ ਡਈ, ਜਾਨ ਕੀ ਵਾਰਨੀ ਤੁਸੀਂ?
ਉਹ ਤਾਂ ਪਰ ਤੇ ਕੋਈ ਸੂਟ ਪਏ ਆ ਨਾ, ਮੈਂ ਤਾਂ ਤਾਂ
ਤੇ ਪਏ ਮੰਮੀ, ਹੁਣ ਉਹ ਥੋੜੀ ਮੈਂ ਦੁਬਾਰਾ ਪਾ ਲੂੰਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਗੇ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਏਗਾ, ਜੇ ਨਹੀਂ ਪਤਾ ਤੇ ਮੈਂ ਦੱਸ ਦਿੰਨੀ ਆ ਕਿ ਅਗਲੇ ਮਹੀਨੇ ਅਸੀਂ ਜਾ ਰਹੇ ਹਾਂ ਤੀਆਂ ਦੇ ਫੰਕਸ਼ਨ ਤੇ, ਤੀਆਂ ਦੇ ਫੰਕਸ਼ਨ ਤੇ ਚੱਲੇ ਆ ਦੇਵਗਨ ਫੈਮਿਲੀ ਨੂੰ ਮਿਲਣ ਵਾਸਤੇ, ਠੀਕ ਆ। ਤੇ ਉਹਦੇ ਵਾਸਤੇ ਮੈਂ ਪ੍ਰਿੰਸ ਨੂੰ ਰਿਕੁਐਸਟ ਕੀਤੀ ਸੀ ਬੜੀ ਐਦਾਂ ਹੱਥ ਜੋੜ ਕੇ ਕਿ ਮੈਨੂੰ ਇੱਕ ਨਵਾਂ ਵਧੀਆ ਜਿਹਾ ਸੂਟ ਲੈ ਦਿਓ, ਪਰ ਪ੍ਰਿੰਸ ਨੇ ਮਨਾ ਕਰ ਦਿੱਤਾ ਕਿ ਮੇਰੇ ਕੋਲ ਗੁੰਜਾਇਸ਼ ਨਹੀਂ ਹੈਗੀ 5-7 ਹਜ਼ਾਰ ਲਾਉਣ ਦੀ, ਤੇ ਉਹਨਾਂ ਨੇ ਮਨਾ ਕਰਤਾ, ਠੀਕ ਆ। ਫਿਰ ਮੇਰੇ ਕੋਲ ਮਤਲਬ ਪਿੰਡੋਂ ਮੈਨੂੰ ਮੰਮੀ ਹੋਣਾਂ ਨੇ ਸੂਟ ਦਿੱਤੇ ਸੀ, ਉਸ ਫਿਰ ਮੈਂ ਪੇਟੀ ਪੁੱਟੀ ਚੋਂ ਸੂਟ ਕੱਢੇ ਤੇ ਇਹ ਵਾਲਾ ਮੈਨੂੰ ਸੂਟ ਆਇਆ ਪਸੰਦ, ਤੇ ਚਲੋ ਆਹ ਵਾਲਾ ਸਵਾ ਦਿੰਨੀ, ਕਲਰ ਵੀ ਸੋਹਣਾ ਆ, ਠੀਕ ਆ। ਤੇ ਇਹਦੇ ਵਾਸਤੇ ਹੁਣ ਮੈਨੂੰ ਚਾਹੀਦੀ ਆ ਲੈਸ, ਜਿਹੜੀ ਕਿ ਜਿਵੇਂ ਚਾਕਾਂ ਦੇ ਅੰਦਰ ਬਾਹਰ ਮੈਂ ਲਾਣੀ ਆ, ਮੂੰਗੀਆ ਕਲਰ ਦੀ, ਐਸ ਕਲਰ ਦੀ, ਠੀਕ ਆ। ਤੇ ਦੁਪੱਟੇ ਨੂੰ ਵੀ ਤਿਆਰ ਕਰਾਉਣਾ ਵਾ, ਮਤਲਬ ਲੈਸਿਸ ਵਗੈਰਾ ਲਗਾ ਕੇ। ਤੇ ਆਜੋ ਪ੍ਰਿੰਸ ਨੂੰ ਪੁੱਛਦੇ ਆਂਗੇ ਭਲਾ ਲੈ ਕੇ ਦਿੰਦੇ ਆ ਕਿ ਨਹੀਂ, ਠੀਕ ਆ। ਪ੍ਰਿੰਸ ਨੂੰ ਨਹੀਂ ਪਤਾ, ਹਾਂ ਸੂਟ ਤੇ ਲੈ ਕੇ ਨਹੀਂ ਦਿੱਤਾ, ਪਰ ਵੇਖਦੇ ਆ ਕਿ ਲੈਸ ਲੂਸ ਲੈ ਕੇ ਦਿੰਦੇ ਆ ਕਿ ਨਹੀਂ। ਆਜੋ ਤਰਲਾ ਮਾਰ ਕੇ ਵੇਖਦੇ ਆ। ਪ੍ਰਿੰਸ, ਮੈਂ ਕਿਹਾ ਸੂਟ ਤੇ ਤੁਸੀਂ ਮੈਨੂੰ ਲੈ ਕੇ ਨਹੀਂ ਦਿੱਤਾ।
ਆਹੋ।
ਤੇ ਆ ਹੁਣ ਮੈਂ ਸੂਟ ਇੱਕ ਪੇਟੀ ਚੋਂ ਕੱਢਿਆ ਵਾ, ਤੇ ਮੈਨੂੰ ਇਹਦੇ ਨਾਲ ਹੁਣ ਲੈਸ ਵੀ ਚਾਹੀਦੀ ਆ ਤੇ ਲਾਈਨਿੰਗ ਵੀ ਚਾਹੀਦੀ, ਮੈਂ ਸੀਣਾ ਦੇਣਾ ਆ। ਸੀਣ ਵਾਲੇ ਨੇ ਫਿਰ ਬਥੇਰਾ ਟਾਈਮ ਲਾ ਦੇਣਾ।
ਯਾਰ ਤੇਰਾ ਕੋਈ ਨਾ ਕੋਈ ਲੈ ਉਧਰ ਵੀ ਯਾਰ।
ਇਹ ਸਬੂਤ ਆ, ਸਬੂਤ ਆ, ਤੁਹਾਨੂੰ ਰਿਐਲਿਟੀ ਵਿਖਾਉਣੇ ਆ ਕਿ ਵੀਡੀਓ 'ਚ ਸ਼ੋਅ ਕੀ ਕਰਦੇ ਆ ਤੇ ਐਕਚੁਅਲ 'ਚ ਹੈ ਕੀ ਆ। ਹਾਂ।
ਲੈਸ ਤੂੰ ਲੈਣੀ ਤੇ ਸੂਟ ਮੰਮੀ ਅੰਦਰ ਕਿੰਨੇ ਪਏ ਪਹਿਲਾਂ ਵੇਖੋ ਅੰਦਰ। ਮੇਰੇ ਹਿਸਾਬ ਨਾਲ ਪੰਜ ਸੱਤ ਸੂਟ ਅੰਦਰ ਪਏ ਆ।
ਕਿਹੜੇ ਪੰਜ ਸੱਤ? ਉਹ ਮੈਂ ਕਿੰਨੀ ਵਾਰੀ ਤੇ ਪਾ ਲਏ ਆ।
ਯਾਰ ਇੱਕ ਸੂਟ ਇੱਕ ਵਾਰੀ ਪਾਇਆ ਤੇਰੇ ਭਰਾ ਦਾ ਤਾਂ ਉਹ ਮੁੰਡੇ ਦਾ ਧਮਾਨ ਨਹੀਂ?
ਹਾਂ, ਉਹ ਅੰਮਾ ਪੀਲੇ ਵਾਲਾ ਸੂਟ ਮੈਂ ਧਮਾਨ ਤੇ ਵੀ ਪਾਇਆ, ਫਿਰ ਉਸ ਤੋਂ ਬਾਅਦ ਸਹੇਲੀ ਦੇ ਪ੍ਰੋਗਰਾਮ ਤੇ ਵੀ ਪਾ ਲਿਆ।
ਮੰਮੀ
ਹੁਣ ਬਾਰ-ਬਾਰ ਉਹੀ ਥੋੜੀ ਪਾਉਂਗੀ, ਉੱਥੇ ਸਾਰੀਆਂ ਵੀਡੀਓ ਤੇ ਬਣ ਗਈਆਂ ਆ।
ਯਾਰ ਆਹ ਨਜਾਇਜ਼ ਖਰਚਾ ਕਰਾਉਣ ਡਈ ਮੰਮੀ ਉਹ ਗੱਲ।
ਨਜਾਇਜ਼ ਕਾਹਦਾ ਖਰਚਾ? ਜੇ ਮੈਂ ਨਵਾਂ ਸੂਟ ਲੈਂਦੀ ਤੇ ਕਿੰਨੇ ਦਾ, 4-5 ਹਜ਼ਾਰ ਦਾ ਸੂਟ ਆਉਣਾ ਸੀ।
ਨਵਾਂ ਲੈ ਕੇ ਨਹੀਂ ਦੇਣਾ, ਜਦੋਂ ਹੈਗੇ ਪਏ ਆ ਤੇ ਫੇਰ ਕਹਿੰਦਾ।
ਨਹੀਂ ਵੇਖ, ਉਹਨੂੰ ਲੈਸ ਵੀ ਲੱਗਣੀ, ਲਾਈਨਿੰਗ ਵੀ ਲੱਗਣੀ, ਸਾਰਾ ਕੁਝ ਤੇ ਲੱਗਣਾ ਸੀ। ਤੇ ਹੁਣ ਜੇ ਮੈਂ ਤੁਹਾਡਾ ਇੰਨੇ ਪੈਸੇ ਬਚਾਏ ਆ ਤੇ ਹੁਣ ਤੁਸੀਂ 1000 2000 ਤੇ ਲਾ ਹੀ ਸਕਦੇ ਹੋ ਨਾ।
1000 2000?
ਮਤਲਬ ਸਵਾਈ ਪਾ ਕੇ।
1500 ਦਾ ਸੂਟ ਆ ਜਾਣਾ ਤੇ ਤੂੰ 1000 2000 ਕਹਿਣ ਡਈ ਆ।
ਉਹਨੂੰ ਵੀ ਤੇ ਦੁਬਾਰਾ ਸਾਰਾ ਕੁਝ ਲੱਗਣਾ ਹੀ ਆ, ਲਾਈਨਿੰਗ ਵੀ ਤੇ ਉਹ ਵੀ ਸਾਰਾ ਕੁਝ।
ਕਿੰਨੀ ਲਾਈਨਿੰਗ ਹੋਣੀ ਹੈ?
ਲਾਈਨਿੰਗ ਆ ਜੂ 200 250 ਦੀ ਲਾਈਨਿੰਗ ਆ।
ਹਾਂ, ਹੋਰ
ਤੇ 500 ਦੇ ਵਿੱਚ ਵਿੱਚ ਲੈਸ ਆ ਜਾਣੀ ਆ। ਤੇ ਇੱਕ ਮੈਂ ਮੂੰਗੀਆ ਰੰਗ ਦੀ ਲੈਣੀ ਆ ਲੱਕੀ ਜੁੱਤੀ।
ਯਾਰ ਹੁਣ ਜੁੱਤੀ ਤੇ ਵੀ ਆ ਗਈ ਜੇ।
ਏਦਾਂ ਕਰ ਲੈਨੇ ਆ, ਲੈਸ ਤੇ ਲਾਈਨਿੰਗ ਜਿਹੜੀ ਅੱਜ ਲੈ ਆਉਨੇ ਆ ਤੇ ਜੁੱਤੀ ਜਿਹੜੀ ਆ ਉਹ ਫਿਰ ਦੁਬਾਰਾ ਲੈ ਆਵਾਂਗੇ।
ਉਹ ਜਾ ਭਰਾਵਾ ਦਾ।
ਯਾਰ ਵੇਖੋ, ਮੈਂ ਜਾਣਾ ਉੱਥੇ, ਮੈਂ ਪੂਰੀ ਟੋਰ ਕੱਢ ਕੇ ਜਾਣਾ ਆ, ਮੈਂ ਐਵੇਂ ਨੀ ਚੱਲ ਜਾਣਾ।
ਤੇਰੀ ਵੈਸੇ ਬੜੀ ਟੋਰ ਹੈਗੀ ਹੈ।
ਵੈਸੇ ਤੁਸੀਂ ਗੱਲਾਂ ਗੱਲਾਂ 'ਚ ਬਹੁਤ ਕੁਝ ਕਹਿੰਦੇ ਹੋ, ਮੈਨੂੰ ਨਹੀਂ ਪਤਾ।
ਤੇਰੀ ਵੈਸੇ ਮੰਮੀ ਨਹੀਂ ਨਹੀਂ ਟੋਰ ਹੈਗੀ ਇਹਦੀ।
ਮੰਮੀ ਵੇਲੋ ਫਿਰ ਏਦਾਂ ਨਹੀਂ ਕਰਨਾ ਵੀ।
ਇਹ ਇਹ ਭਾਵੇਂ 1000 12 16 ਸੂਟ ਵੀ ਪਾ ਲੈਣ ਤਾਂ ਵੀ ਇਹਨੂੰ ਫੱਬ ਜਾਂਦਾ ਇਹਨੂੰ।
ਤੇ ਆਹ ਹੈ ਕਿਤੇ ਬਹੁਤ 20,000 ਦਾ ਆ ਹੈ, 2000 ਦਾ ਸੂਟ ਨਹੀਂ ਆ।
ਨਹੀਂ, ਉਹ ਹੈਗਾ ਤੇ ਹੈ ਵਾ। ਹੁਣ ਅੰਦਰੋਂ ਕੱਢ ਤੇ ਲਿਆਈ ਆ ਉਹ, ਹੁਣ ਤੂੰ ਲੈਸ ਲਵਾ ਦੇ ਤੇ ਲਾਈਨਿੰਗ ਲਾ ਦੇ ਤੇ ਸੂਟ ਤਿਆਰ ਹੋ ਜਾਣਾ ਉਹਦਾ ਵਧੀਆ। ਉਹ ਤੇਰਾ 5-6 ਹਜ਼ਾਰ ਹੋਰ ਦੇਣਾ ਪੈਣਾ ਸੀ ਤੈਨੂੰ।
ਯਾਰ ਮੈਂ ਤੇ ਵੇਖਣ ਡਿਆ ਕਿ ਚੰਗਾ ਮੈਨੂੰ ਤੀਆਂ ਤੇ ਲੈ ਕੇ ਚੱਲੀ ਆ, ਇੰਨਾ ਪੈਟਰੋਲ ਲੱਗ ਜਾਣਾ ਵਾ, ਇੰਨਾ ਇਹ ਉਹ ਫਰੰਟ ਮੰਗਾਣਾ ਤੇ ਇਹਨਾਂ ਤੇ ਮੈਨੂੰ ਥੱਲੇ ਲਵਾ ਦੇਣਾ ਮੈਨੂੰ।
ਓਦਾਂ 5-7 ਹਜ਼ਾਰ ਲੱਗਣਾ ਸੀ।
ਇੰਨੀ ਇੰਨੀ ਕਮਾਈ ਇੰਨੀ
ਐ ਦੱਸ ਉਹ ਥੱਲੇ ਲਵਾ ਦੇ। ਓਦਾਂ ਵੇਖ ਵੀਡੀਓ ਚ ਏਦਾਂ ਕਰਦੇ ਈ ਵੀ ਜਿੱਦਾਂ ਮੈਂ ਤੇ ਤੇਰੇ ਤੋਂ ਜਾਨ ਹੀ ਵਾਰ ਦੂੰਗਾ ਹੈ, ਲੈਸ ਤੇ ਤੁਹਾਡੇ ਕੋਲ ਵਾਰੀ ਨਹੀਂ ਜਾਣ ਡਈ।
ਜਾਨ ਜਾਨ ਮੈਂ ਵਾਰ ਦੂੰਗਾ, ਮੈਂ ਉਹ ਨਹੀਂ ਗੱਲ ਵਾਰਦਾ ਵੀ ਆ।
ਆਹੋ, ਲੈਸ ਤੇ ਵਾਰੀ ਨਹੀਂ ਜਾਣ ਡਈ, ਜਾਨ ਕੀ ਵਾਰਨੀ ਤੁਸੀਂ?
ਆਹ ਲੈਸ ਲਵਾ।
ਉਹ ਤਾਂ ਪਰ ਤੇ ਕੋਈ ਸੂਟ ਪਏ ਆ ਨਾ, ਮੈਂ ਤਾਂ ਆ ਗਿਆ।
ਤੇ ਪਏ ਮੰਮੀ, ਹੁਣ ਉਹ ਥੋੜੀ ਮੈਂ ਦੁਬਾਰਾ ਪਾ ਲੂੰਗੀ, ਦੱਸ।
ਆਹ ਨਹੀਂ ਨਹੀਂ,
ਉੱਥੇ ਕਿਹੜਾ ਤੈਨੂੰ ਕਿਸੇ ਨੇ ਵੇਖਿਆ ਉੱਥੇ ਐ ਦੱਸ।
ਹਾਂ, ਵੀਡੀਓ ਦੇ ਵਿੱਚ ਤੇ ਵੇਖਿਆ ਹੀ ਅਸੀਂ, ਵੀਡੀਓ ਤੇ ਬਣਾਉਣੀ ਹੀ ਆ ਨਾ ਜਾ ਕੇ, ਤੇ ਫੇਰ ਉਹੀ ਪੀਲਾ ਸੂਟ ਪਾ ਕੇ ਤੇ ਫੇਰ ਉਹੀ ਉਹ ਵਾਲੀ ਵੀਡੀਓ ਪੀਲੇ ਸੂਟ ਵਾਲੀ ਕਿੰਨੇ ਪੇਜਾਂ ਵਾਲਿਆਂ ਨੇ ਪਾਈ ਸੀ।
ਇੱਕ ਨਵਾਂ ਸੂਟ।
ਹੁਣ ਦੁਬਾਰਾ ਮੰਨ ਲਓ ਕੋਈ ਵੀਡੀਓ ਪੇਜ ਵਾਲਾ ਚੁੱਕੂਗਾ ਤਾਂ ਸੇਮ ਸੇਮ ਪਾ ਦੂਗਾ।
ਉਹਨਾਂ ਕਹਿਣਾ ਪੈਸੇ ਕਿੱਥੋਂ ਨਿਕਲ ਗਏ।
ਉਹਨਾਂ ਨੇ ਵੀ ਕਹਿਣਾ ਵਾ ਕਿਹੋ ਜੀ ਕਿੱਦਾਂ ਦੇ ਹੈਗੇ ਆ, ਉਹ ਪਹਿਲਾਂ ਵੀ ਉਹ ਸੂਟ ਪਾ ਲਿਆ, ਹੁਣ ਫੇਰ ਉਹ ਸੂਟ ਪਾ ਲਿਆ, ਤੇ ਵੀਡੀਓ ਹੀ ਕਿ ਚੁੱਕੀਏ ਐਵੇਂ। ਯੁਵਰਾਜ, ਇੱਧਰ ਆ ਤੂੰ, ਇੱਧਰ ਆ। ਪਾਪਾ ਨੂੰ ਕਹਿ ਨਵ ਨੂੰ ਲੈਸ ਲੈ ਕੇ ਦੋ।
ਨਵ ਨੂੰ ਲੈ ਕੇ ਦੋ।
ਤੂੰ
ਹਾਂ, ਕਹਿ ਹੁਣੇ ਲੈ ਕੇ ਦੋ, ਹੁਣੇ ਲੈ ਕੇ ਦੋ।
ਮੈਂ ਲੈ ਕੇ ਦੋ।
ਹਾਂ,
ਤੂੰ ਨਵ ਦਾ ਪੋਤਿਆ ਕਿ ਪਾਪਾ ਦਾ ਪੋਤਿਆ?
ਨਵ ਦਾ।
ਹਾਏ ਨੀ ਮੈਂ ਚੁਦਕੇ ਨੀ, ਮੈਂ ਚੁਦਕੇ ਚੁਦਕੇ ਨੀ ਮੈਂ ਵਾਰੇ ਵਾਰੇ।
ਇੱਧਰ ਆ, ਵੱਡਾ ਮਾਂ ਦਾ ਪੁੱਤ ਵੱਡਾ ਤੂੰ ਪਾਪਾ, ਓਏ ਪਾਪਾ ਦਾ ਪੋਤਿਆ ਹੈ, ਪਾਪਾ ਦਾ ਪੁੱਤ ਹੈਗਾ।
ਅੰਮਾ, ਹੁਣ ਇਹਨਾਂ ਨੂੰ ਕਹਿ ਦੋ ਮੇਰੇ ਨਾਲ ਜਾ ਕੇ ਲੈ ਆਉਣ। ਫਿਰ ਵੇਖੋ ਜਾਣਾ ਵਾ, ਤੁਹਾਨੂੰ ਪਤਾ ਵਾ ਕਿ ਦਰਜੀ ਵੀ ਫਿਰ ਹਫਤਾ 10 ਦਿਨ ਸੂਟ ਸੀਨ ਤੇ ਲਾ ਦਿੰਦਾ, ਉਹ ਛੇਤੀ ਦਿੰਦਾ ਨਹੀਂ ਆ ਜਿਹਦੇ ਕੋਲ ਮੈਂ ਸੂਟ ਸਵਾਉਣਾ ਵਾ। ਤੇ
ਨਹੀਂ, ਜਾਓ ਤੁਸੀਂ ਤੇ ਲਾਈਨਿੰਗ ਲੈ ਆਓ ਤੇ
ਮੈਂ ਫਿਰ ਇੱਕ ਸ਼ਰਤ ਤੇ ਲੈ ਕੇ ਜਾਣਾ ਇਹਨੂੰ। ਇਹਨੇ ਚੱਲੀ ਜਿੱਥੋਂ ਹੈਗੀ ਏ ਲਾਈਨਿੰਗ ਲੈਣ, ਜੇ ਇਹਨੇ ਉੱਥੇ ਜਾ ਮੈਨੂੰ ਕਿਹਾ ਨਾ ਮੈਂ ਪ੍ਰਿੰਸ ਗਰਮੀ ਹੈਗੀ, ਚਲੋ 1000 1200 ਦਾ ਕੋਟਨ ਦਾ ਸੂਟ ਇੱਕ ਦਵਾ ਦਿਓ, ਤੇ ਮੈਂ ਨਹੀਂ ਮੈਂ ਮੰਮੀ ਸੂਟ
ਅੱਗੇ ਮੈਨੂੰ ਬੜੇ ਸੂਟ ਲੈ ਕੇ ਦੇਣੇ ਤੁਸੀਂ। ਮੈਨੂੰ ਆਹ ਗਰਮੀਆਂ ਦੱਸ ਦਿਓ, ਮੈਨੂੰ ਕਿਹੜਾ ਸੂਟ ਲੈ ਕੇ ਦਿੱਤਾ ਕੋਟਨ ਦਾ, ਕਿਹੜਾ ਲੈ ਕੇ ਦਿੱਤਾ ਦੱਸੋ, ਕਿਹੜਾ ਕਿਹੜਾ?
ਇੰਨੇ ਹੁਣ ਵੀਡੀਓ ਚੱਲਣ ਡਈ ਆ, ਵੀਡੀਓ ਵੀਡੀਓ ਚੱਲਦੀ ਪਈ ਆ ਤੇ ਤੂੰ ਜਾਣ ਕੇ ਉਹ ਕੰਮ ਕਰਨ ਡਈ ਆ।
ਮੰਮੀ ਗਵਾਹ, ਮੰਮੀ ਗਵਾਹ, ਕਿਹੜਾ ਸੂਟ ਲੈ ਕੇ ਦਿੱਤਾ ਆ?
ਵੀਡੀਓ ਇੰਨੇ ਸੂਟ ਇਹਦੇ
ਕਿੰਨੇ ਪੁਰਾਣੇ ਪੁਰਾਣੇ ਸੂਟ ਮੈਂ ਪਾਈ ਜੰਨੀ, ਨਵਾਂ ਕੋਈ ਲਿਆ ਹੀ ਨਹੀਂ। ਆ ਵੀ ਹੁਣ ਵੇਖੋ, ਆ ਵੀ ਸੂਟ ਮੈਂ ਆਪਣਾ ਉਹ ਚੋਂ ਹੀ ਕੱਢਿਆ, ਦੀਵਾਨ ਬੈੱਡ ਚੋਂ ਹੀ, ਠੀਕ ਆ, ਕਿ ਮੈਂ ਚੱਲ ਪੁਰਾਣਾ ਹੀ
ਲਬੜ ਦਾ ਦੋ ਬੜਾ ਹਾਂ ਹਾਂ
ਤੇਰੇ ਪੈਸੇ ਬਚਾਉਂਦੀ
ਸਮਾਨ ਲੈਣੀ, ਕੀ ਖਰਚਾ ਕਰਨਾ
ਬੜਾ
ਰਹਿੰਦੀ ਆ ਨਾਲੇ,
ਆ।
ਹਾਂ ਹਾਂ ਚੱਲ
ਪੈਸੇ ਬਚਾਉਂਦੀ ਰਹਿੰਦੀ ਵਿਚਾਰੀ ਤੇਰੇ।
ਆਹੋ, ਪੁੱਛੋ ਕਿ ਇਹਨਾਂ ਨੂੰ ਕੋਈ ਨਜਾਇਜ਼ ਖਰਚਾ ਕੀਤਾ ਮੈਂ?
ਚੱਲ ਠੀਕ ਹੈ, ਜੋ ਵੀ ਹੈ ਤੇ ਰਾਹ 'ਚ ਤੇ ਬਾਹਰੋਂ ਜਾ ਕੁਝ ਖਾਣਾ ਖੁਣਾ ਤਾਂ ਨਹੀਂ?
ਗੋਲ ਗੱਪੇ ਟਿੱਕੀ ਖਾ ਲੂੰ, ਹੋਰ ਕੀ ਖਾ
ਹੁਣ ਗੋਲ ਗੱਪੇ ਟਿੱਕੀ ਆ ਗਈ ਜੇ। ਇਸ ਤੋਂ ਬਾਅਦ ਇਹਨੇ ਪਤਾ ਕੀ ਕਹਿਣਾ ਜੇ, ਪ੍ਰਿੰਸ ਮੈਨੂੰ ਭੁੱਖ ਲੱਗੀ ਆ ਤੇ ਰੋਟੀ ਖਵਾ ਦੋ।
ਇੰਨਾ
ਵੀ 8 ਵਜ ਗਏ, 8:30 ਵਜ ਗਏ, ਤੇ ਫੇਰ ਇਹਨੇ ਹੱਥ ਵੀ ਇਹਨੇ ਪਾਉਣਾ ਕੜਾਈ ਪਨੀਰ ਨੂੰ।
ਨਜਾਇਜ਼।
ਕਰੇਲੇ ਬਣਨੇ, ਕਰੇਲੇ
ਕਰੇਲੇ ਮੈਂ ਦੁਪਹਿਰੇ ਖਾ ਲਏ, ਕਰੇਲੇ ਨਹੀਂ ਮੈਂ ਖਾਣੇ ਹੁਣ।
ਇਹਨੇ ਮੈਂ ਤੂੰ ਲਿਖਾ ਲਓ ਜੇ ਉੱਥੇ ਜਾ ਕੇ ਵੀਡੀਓ ਕਾਲ ਤੁਹਾਨੂੰ ਕਰੂੰਗਾ ਮੈਂ ਬਾਹਰ ਜਾ ਕੇ। ਇੰਨੇ ਵੇਲੇ ਉੱਥੇ ਜਾ ਕੇ ਕੜਾਈ ਪਨੀਰ ਨੂੰ ਹੱਥ ਪਾਉਣਾ ਜੇ ਤੇ ਮੇਰਾ ਰੁਪਈਏ 7-800 ਤੋਂ ਕੁੰਡਾ ਸੇ ਕਰਾ ਦੇਣਾ ਜੇ ਤੇ ਬਟਨ ਨਾਨ ਨੇ ਫੇਰ ਖਾਣੇ ਦੋ ਤੇ ਤਿੰਨ ਖਾ ਲਏ ਭਾਵੇਂ।
ਹਾਈ ਫਾਈ ਹਾਈ ਫਾਈ। ਚਲੋ ਹੁਣ ਚੱਲੀਏ, ਉੱਠ ਜਾਓ ਹੁਣ, ਟਾਈਮ ਬਥੇਰਾ ਹੋ ਗਿਆ ਜੀ।
ਲਾ ਯਾਰ, ਰੁਪਈਏ 1000 ਉੱਠ ਕੇ ਜਾਣਾ ਵਾ, 5-6 ਵਜੇ ਆ ਉੱਠ ਕੇ ਜਾਣਾ ਤੇ 8 ਵਜੇ ਘਰ ਆਉਣਾ ਵਾ ਤੇ 2000 ਨੂੰ ਟੋਪੀ ਪੈ ਜਾਣੀ।
ਟੋਪੀ ਕਾਹਦੀ ਪੈ ਜਾਣੀ ਦੱਸ?
ਬੈਠੇ ਬਿਠਾਏ 2000 ਦਾ ਖਰਚਾ।
ਮੈਂ ਨਜਾਇਜ਼ ਖਰਚਾ ਪਾਉਣਾ ਵਾ। ਤੂੰ ਕਿੱਦਾਂ ਤਿਆਰ ਹੋ ਗਿਆ ਆ?
ਜਾ ਭਰਾਵਾ ਦੱਸ, ਉੱਠ ਜਾ ਉੱਠ ਫਿਰ ਹੋਰ ਕੀ।
ਤੂੰ ਘਰੇ ਪਰੋਣਾ ਬਣਿਆ ਆ? ਹੈ ਤੂੰ ਘਰੇ ਪਰੋਣਾ ਬਣਿਆ ਆ?
ਹੁਣ ਮੰਮੀ ਵੇਖ ਲਓ ਹੁਣ ਨਹੀਂ।
ਰੱਖੂ ਬਕਾ ਦੇ। ਆਏ ਨਹੀਂ, ਜੂਵੀ ਨੂੰ ਕੁੜਤਾ ਪਜਾਮਾ ਲੈ ਕੇ ਦੇਣਾ ਘੈਂਟ ਜਿਹਾ ਵਾਈਟ ਕਲਰ ਦਾ ਵੱਟਾਂ ਵਾਲਾ, ਹਨਾ? ਕਿਹਾ ਮੈਂ ਵੀ ਕੀ ਕੁੜਤਾ ਪਜਾਮਾ ਪਾ ਕੇ ਜਾਣਾ, ਮੈਂ ਸੋਹਣੀ ਜੀ ਪੱਗ ਬੰਨੂਗਾ ਤੇ ਨਾਲੇ ਪਾਊਂਗਾ ਕੁੜਤਾ ਪਜਾਮਾ ਵਾਈਟ ਕਲਰ ਦਾ। ਆਏ ਨੀ ਮੈਂ ਸਦਕੇ, ਨੀ ਮੈਂ ਸਦਕੇ। ਦਾਦੀ ਨੂੰ ਲੈ ਕੇ ਦੇਣਾ ਸੂਟ?
ਦਾਦੀ ਨੂੰ ਲੈ ਕੇ ਦੇਣਾ ਹੈ।
ਲੈ ਕੇ ਦੇਣਾ। ਦਾਦੀ ਨੂੰ ਕਿਹੜੇ ਕਲਰ ਦਾ ਲੈ ਕੇ ਦੇਣਾ?
Pink colour.
ਆਏ ਪਿੰਕ ਕਲਰ ਦਾ, ਵਾਓ।
ਪਿੰਕ ਕਲਰ ਦਾਦੀ ਦੇ ਪਿੰਕ ਕਲਰ ਨੂੰ ਦਾਦੀ ਦਾ ਵਿਆਹ ਵਾ ਪਿੰਕ ਕਲਰ, ਪਿੰਕ ਕਲਰ ਦਾਦੀ ਨੇ ਪਿੰਕ ਪਾਉਣਾ ਹੁਣ ਹੈ।
ਦਾ ਵੀ ਪਿੰਕ ਕਲਰ ਦਾ, ਦਾ ਵੀ Pink colour.
ਮੈਨੂੰ ਵੀ ਪਿੰਕ ਕਲਰ ਦਾ, ਮੈਂ ਆਹ ਵਾਲਾ ਪਾਉਣਾ, ਆਹ ਸੋਹਣਾ ਸੂਟ
ਦਾਦੀ ਨੂੰ ਕਹੋ ਹੋਰ ਰੰਗ ਪਾਓ
ਨਹੀਂ, ਪਿੰਕ ਕਲਰ ਦਾ ਸੋਹਣਾ ਆ।
ਆ। ਨਹੀਂ ਸੋਹਣਾ? ਪਿੰਕ ਕਲਰ ਲਵਾਂ? ਪਾਪਾ ਨੂੰ ਕਹਿਣਾ ਆਪ ਨੂੰ ਪਿੰਕ ਕਲਰ ਸੂਟ ਲੈ ਕੇ ਦੋ।
ਉਹਨੂੰ ਕਰੋ, ਇਹਨੂੰ ਬੰਦ ਕਰੋ, ਚੱਲ ਉੱਠ ਗਾਂਹ ਚੱਲੀਏ ਵਾ ਕੀ।
ਹੋ ਗਈ ਆ ਤਿਆਰ, ਪ੍ਰਿੰਸ ਨੂੰ ਮਨਾ ਲਿਆ ਵਾ, ਬਸ ਚੱਲੀ ਆ ਮੈਂ ਲੈਸ ਲੈਣ। ਵੇਖਦੇ ਆ ਜਾ ਕੇ ਕਿਹੜੀ ਲੈਸ ਪਸੰਦ ਆਂਦੀ ਆ ਤੇ ਕੁਝ ਹੋਰ ਵੀ ਪਸੰਦ ਆਂਦਾ ਆ। ਪ੍ਰਿੰਸ ਕਿੱਥੇ ਹੋ?
ਇੱਥੇ ਹੀ ਆ ਮੈਂ।
ਪ੍ਰਿੰਸ ਨੂੰ ਗੁੱਸਾ ਬਹੁਤ ਜ਼ਿਆਦਾ ਤੇ ਯੁਵਰਾਜ ਮੇਰੇ ਨਾਲ ਲੜ ਪਿਆ ਕਿ ਮੈਨੂੰ ਨਹੀਂ ਲੈ ਕੇ ਚੱਲੇ, ਪਰ ਇਹਨੂੰ ਤਾਂ ਨਹੀਂ ਲੈ ਕੇ ਚੱਲੇ ਵੀ ਉੱਥੇ ਫਿਰ ਇਹਨੇ ਲੈਸ ਨਹੀਂ ਵੇਖਣ ਦੇਣੀ।
ਹੂੰ
ਤੇ ਬੁੱਗੂ ਤੂੰ ਕੱਪੜੇ ਲਾ ਲਾ ਹਾਂ, ਤੂੰ ਗਰਮੀ ਵੇਖ ਕਿੰਨੀ, ਕਿਹੜਾ ਸੂਟ ਪਾ ਕੇ ਬਹਿ ਗਿਆ।
ਹੂੰ
ਆਏ ਨੀ ਮੈਂ ਸਦਕੇ, ਆਏ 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 ਆਏ। ਚਲੋ ਚੱਲੇ, ਬਾਏ ਬਾਏ। ਆ ਗਏ ਆਪਾਂ ਵਾਪਸ ਤੇ ਯੁਵਰਾਜ ਵਿਚਾਰਾ ਬਹੁਤਾ ਹੀ ਰੋ ਪਿਆ, ਬਹੁਤਾ ਹੀ ਰੋ ਪਿਆ। ਫਿਰ ਤਰਸ ਜਿਹਾ ਆ ਗਿਆ ਮੈਨੂੰ, ਮੈਂ ਕਿਹਾ ਚੱਲ ਲੈ ਜਾਂਦੇ ਵਿਚਾਰੇ ਨੂੰ ਨਾਲ। ਤੇ ਹੁੰਦਾ ਪਿਆ ਹੁਣ ਤਿਆਰ। ਤੇ ਜੁਵੀ ਉੱਥੇ ਜਾ ਕੇ ਕੋਈ ਚੀਜ਼ੀ ਤੇ ਨਹੀਂ ਮੰਗੇਗਾ ਹੁਣ? ਇਹਨੇ ਕਹਿਣਾ ਮੈਨੂੰ ਕੁਛ ਨਹੀਂ ਚਾਹੀਦਾ, ਟੋਏ ਨਹੀਂ ਚਾਹੀਦਾ ਨਾ, ਤੇ ਆਈਸਕ੍ਰੀਮ ਨਹੀਂ ਚਾਹੀਦੀ?
ਤੰਗ ਨਹੀਂ ਕਰੂਗਾ। ਆਈਸਕ੍ਰੀਮ ਚਾਹੀਦੀ ਆ, ਖਾਣੀ ਆ। ਹਾਂ, ਆਈਸਕ੍ਰੀਮ ਖਾਣੀ ਆ। ਤੰਗ ਨਹੀਂ ਕਰੂੰਗਾ ਕਿਆ ਮੈਂ ਤੰਗ ਨਹੀਂ ਕਰੂੰਗਾ ਪਾਪਾ ਪਾਪਾ।
ਫੇਰ ਮੈਂ ਲੈ ਕੇ ਨਹੀਂ ਜਾਣਾ। ਤੰਗ ਨਹੀਂ ਕਰੇਗਾ ਨਾ?
ਹਾਂ।
ਪੱਕਾ ਪ੍ਰੋਮਿਸ ਕਰ, ਪ੍ਰੋਮਿਸ, ਪ੍ਰੋਮਿਸ, ਤੰਗ ਨਹੀਂ ਕਰੇਗਾ। ਹੁਣ ਵੇਖ ਫਿਰ ਮਤਲਬ ਏਡਾ ਤਰਸ ਦੀਆਂ ਨਜ਼ਰਾਂ ਨਾਲ ਵੇਂਦਾ ਨਾ ਸਾਡੇ ਵੱਲ ਵੀ ਬਸ ਕਦੋਂ ਤਰਸ ਆ ਜੇ ਇਹਨਾਂ ਨੂੰ ਤੇ ਇਹ ਮੈਨੂੰ ਲੈ ਜਾਣ।
ਕੱਪੜੇ ਨਾ ਮਸ਼ੀਨ ਆਵੇ।
ਬਾਏ।
Bye bye.
ਯੁਵਰਾਜ ਵੀ ਹੋ ਗਿਆ ਤਿਆਰ।
ਆਹੋ, ਮੈਂ ਚੱਲਿਆ ਕੁੰਡਾ ਕਰਾਉਣ।
ਤੇ ਕੁੰਡਾ ਕਾਹਦਾ?
ਤੇ ਕੁੰਡਾ ਹੀ ਹੋਣਾ, ਕੁੰਡਾ ਹੀ ਹੋਣਾ, ਹੋਰ ਕੀ ਹੋਣਾ?
ਲੈਸ ਲੈਣ ਤੇ ਤੁਸੀਂ ਦੱਸਿਓ ਵੀ ਲੈਸ ਲੈਣ ਤੇ ਕੁੰਡਾ ਹੁੰਦਾ ਆ, ਲੈਸ ਤੇ ਲਾਈਨਿੰਗ ਲੈਣ ਤੇ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੇ। ਤੇ ਗੁੱਸੇ ਹੋਣਾ ਆ ਮੇਰੇ ਵੱਲੋਂ, ਭੜਾਸ ਕੱਢਣੀ ਪੂਰੀ ਕਿ ਤੁਸੀਂ ਕੁੜੀ ਨੂੰ ਸੂਟ ਕਿਉਂ ਨਹੀਂ ਲੈ ਕੇ ਦਿੱਤਾ।
ਸੂਟ, ਇੰਨੇ ਸੂਟ ਹੈ, ਮੈਂ ਨਾ ਇੱਕ ਵਲੋਗ ਲੈ ਕੇ ਆਉਣਾ ਵਾ ਸਪੈਸ਼ਲ, ਇਹਦੇ ਸੂਟ ਵਿਖਾਉਣੇ, ਸੂਟ ਢੇਰਾਂ ਦਾ ਢੇਰ ਲੱਗੇ, ਉਹ ਵਿਖਾਉਣੇ, ਵੇਖਿਓ ਮੈਂ ਕਿੰਨੇ ਪਏ ਉਹ ਤੇ ਸਰਦੀਆਂ ਦੇ।
ਸਾਰੇ ਪੁਰਾਣੇ ਉਹ ਆਂਦੇ, ਉਹ ਤੇ ਸਦੀਆਂ ਪੁਰਾਣੇ ਸੂਟ ਸੀ, ਹੋਰ ਹੈ ਕਿਹੜੇ ਮੇਰੇ ਕੋਲ?
ਨਾ, ਉਹੀ ਵਿਖਾਉਣੇ ਆ ਮੈਂ, ਉਹੀ।
ਉਹੀ ਸੂਟ ਆ। ਚਲਾਕ ਵੇ ਕਿੱਡੀ।
ਹੂੰ ਹੂੰ ਨਾ ਵਾਈ ਪਸੰਦ ਕਿ ਨਹੀਂ?
ਨਹੀਂ ਅਜੇ।
ਆਹ ਤੇ ਕਲਰ ਹੋਰ ਲੱਗਦਾ ਪਿਆ ਮੈਨੂੰ।
ਉਹ ਅੰਦਰ ਫਿਨਿਸ਼ਿੰਗ ਵਾਸਤੇ ਲਾਣੇ ਆ।
ਅੱਛਾ, ਯੂਵੀ ਨੋ ਕੀ ਕਰਦਾ ਇਹ? ਤੇ ਔਰੇਂਜ ਕਲਰ ਦੀ ਨਹੀਂ ਹੈਗੀ?
ਔਰੇਂਜ ਨੂੰ ਔਰੇਂਜ ਥੋੜੀ ਲਾ ਦੇਣੀ।
ਅੱਛਾ, ਦੇਖੋ। ਇਹ ਤਾਂ ਵਧੀਆ।
ਨਹੀਂ, ਪਰ ਇਹ ਤੇ ਪੁੱਠੀ ਆ ਨਾ, ਇਹ ਨਹੀਂ ਇਹ ਨਹੀਂ ਚੱਲਣਾ।
ਨਹੀਂ ਨਹੀਂ, ਯੂਵੀ ਕਿਤੇ ਨਹੀਂ ਪਸੰਦ ਆਈ? ਯੂਵੀ, ਔਰੇਂਜ ਕਲਰ ਦਾ, ਔਰੇਂਜ ਕਲਰ ਦਾ ਨਹੀਂ ਮਿਲਿਆ ਫੇਰ ਹੁਣ ਧਿਆਨ।
ਦੂਜੀ ਦੁਕਾਨ ਤੇ। ਨਾ ਨਾ, ਮੈਨੂੰ ਗੁੱਸਾ ਬਹੁਤ ਚੜ੍ਹ ਗਿਆ, ਮੇਰੀ ਪਸੰਦ ਦੀ ਲੈਸ ਹੀ ਨਹੀਂ ਮਿਲਣ ਡਈ। ਭਾਜੀ, ਇੱਥੇ ਲੈਸਾਂ ਵਾਲੀ ਦੁਕਾਨ ਕਿੱਥੇ ਆ? ਲੈਸ ਵਾਲੀ ਦੁਕਾਨ ਇਸੇ ਲਾਈਨ 'ਚ ਅੱਗੇ। ਠੀਕ ਆ, ਜਾਓ। ਯਾਰ, ਆ ਜਾਓ, ਆ ਜਾਓ। ਕਿੱਥੇ ਕੁ ਪਤਾ ਨਹੀਂ ਕਹਿਣ ਡੇ ਸੀ। ਆ ਜੇ, ਆ ਜੇ, ਆ ਜਾਓ, ਆ ਜਾਓ। ਲਾਸਟ ਸ਼ਾਪ, ਇਸ ਤੋਂ ਬਾਅਦ ਨਹੀਂ ਮੈਂ ਕਿਤੇ ਜਾਣਾ। ਦੀ ਇੱਕ ਲੈਸ ਆਂਦੀ ਆ ਨਾ ਫਿਨਿਸ਼ਿੰਗ ਵਾਲੀ ਪੱਟੀ।
ਨਹੀਂ ਲੱਭੀ?
ਨਹੀਂ,
ਫੇਰ ਹੁਣ
ਮੇਰਾ ਦਿਲ ਟੁੱਟ ਗਿਆ।
ਉਹ ਆਈਸਕ੍ਰੀਮ ਖਾਣ ਡਿਆ ਸੀ। ਓਕੇ, ਕਿਹਨੇ ਲੈ ਕੇ ਦਿੱਤੀ ਆ? ਕਿਹਨੇ ਲੈ ਕੇ ਦਿੱਤੀ ਆ?
ਨਾ ਵੀ।
ਲੈ ਆਹ ਦੇਖ ਲਓ, ਖਾਣੇ ਟਿੱਕੀ। ਲੈਸ ਮਿਲ ਗਈ ਆ? ਕਿੰਨੇ ਦੁਕਾਨਾਂ ਘੁੰਮ ਕੇ ਆਈ ਆ?
ਚਾਰ।
ਨਹੀਂ ਮਿਲੀ। ਸਵਾਦ ਆ?
ਮੈਂ ਖਾ ਰਹੀ ਹਾਂ ਅੰਮ੍ਰਿਤਸਰ ਆਈਡੀਆ ਮਾਰਕੀਟ ਦੀ ਮਸ਼ਹੂਰ ਪਾਨ ਟਿੱਕੀ।
ਇਹ ਕੋਲ ਲਿਆ। ਕਿੱਥੇ ਖਾ ਰਹੀ ਹੈ? ਕਿੱਥੇ ਆਈ ਹੈ?
ਇੱਕ ਮਿੰਟ।
ਇਹ ਆ ਅੰਮ੍ਰਿਤਸਰ ਦੀ ਆਈਡੀਆ ਮਾਰਕੀਟ ਦੇ ਵਿੱਚ ਸ਼ਾਪ ਆ ਬੰਟਕੀ ਵਾਲੇ ਦੀ।
ਅੱਛਾ।
ਬਹੁਤ ਹੀ ਮਸ਼ਹੂਰ ਆ। ਜਿਹੜੇ ਅੰਮ੍ਰਿਤਸਰ ਰਹਿੰਦੇ ਉਹਨਾਂ ਨੂੰ ਜ਼ਰੂਰ ਪਤਾ ਹੋਏਗਾ ਤੇ ਉਹਨਾਂ ਨੇ ਖਾਧੀ ਵੀ ਹੋਏਗੀ। ਇੱਕ ਵਾਰੀ ਦਿਖਾ ਦਿਓ ਉਹਨਾਂ ਦੀ ਸ਼ਾਪ।
ਰੇੜੀ ਜਿਹੜੀ ਸੱਤ ਵਜੇ ਚਾਰ ਬਣਾ। ਲਓ ਜੀ, ਮੈਂ ਤੇ ਬਚ ਗਿਆ ਜੀ ਤੇ ਮੇਰਾ ਕੁੰਡਾ ਹੋ ਚੱਲਿਆ ਸੀ ਅੱਜ, ਪਰ ਬਚਾਅ ਹੋ ਗਿਆ ਅੱਜ। ਜਿਨ੍ਹਾਂ ਨੇ ਰੋਲਾ ਪਾਇਆ ਸੀ ਨਾ ਇਹਨੇ।
ਬਚਾ ਕਾਹਦਾ ਹੋ ਗਿਆ?
ਬਚਾਅ ਹੋ ਗਿਆ ਮੇਰਾ, ਜਿਹਨੇ ਰੋਲਾ ਪਾਇਆ ਸੀ।
ਲੈਸ ਵਾਲਾ ਮਸਲਾ ਨਾ ਹੱਲ ਹੋਇਆ ਨਾ।
ਕੀ?
ਜੇ ਮੇਰਾ ਲੈਸ ਵਾਲਾ ਮਸਲਾ ਨਾ ਹੱਲ ਹੋਇਆ ਤੇ ਫਿਰ ਮੈਂ ਨਵਾਂ ਸੂਟ ਹੀ ਲਵਾਂਗੀ। ਬਚਾਅ ਬਚੂ ਕੋਈ ਨਹੀਂ ਹੋਇਆ।
ਅੱਛਾ। ਅੱਛਾ।
ਪਹਿਲਾਂ ਮੈਂ ਕੋਈ ਇੱਕ ਸਕੀਮ ਲਾ ਕੇ ਵੇਖਣੀ ਆ, ਜੇ ਚੱਲ ਗਈ ਠੀਕ ਆ, ਜੇ ਨਾ ਚੱਲੀ ਤੇ ਨਵਾਂ ਸੂਟ।
ਤਾਂ ਕੋਈ ਨੀ, ਮੈਂ ਘਰ ਜਾ ਗੱਲ ਕਰੂੰਗਾ। ਆਹੋ, ਉਹ ਪੁਰਾਣੇ ਸੂਟ ਪਾਏ, ਉਹ ਸੂਟ ਪਾਣੇ, ਪੁਰਾਣੇ ਸੂਟ ਪਾਣੇ ਉਹੀ ਪਹਿਲੇ ਵਾਲੇ।
ਕੋਈ ਨਹੀਂ, ਕਰ ਲਓ। ਹੁਣ ਮੈਨੂੰ ਟਿੱਕੀ ਖਾਣ ਦੋ, ਹੁਣ ਮੈਨੂੰ ਪਰੇਸ਼ਾਨ ਨਾ ਕਰੋ।
ਲਓ ਜੀ, ਆਈਸਕ੍ਰੀਮ ਖਾਣ ਲਈ ਵੇਖ ਲਓ ਹੁਣ। ਉਹਨੇ ਖਾਧੀ ਪਹਿਲਾਂ, ਇਹਨੇ ਕੀ ਖਾਧਾ ਸੀ? ਟਿੱਕੀਆਂ। ਤੇ ਹੁਣ ਆਈਸਕ੍ਰੀਮ ਖਾਣ ਡਈ ਹੈ। ਪਰ ਮੈਂ ਵੀ ਆਇਆ, ਮੈਂ ਚਿਕਨ ਲੈਣ ਆਇਆ। ਉਹ ਚਿਕਨ ਮਾਰ ਰਿਹਾ ਵਾ ਤੂੰ ਸਾਲ ਬਾਜ਼ਾਰ ਦੇ ਵਿੱਚ ਕ੍ਰਿਸਪੀ ਫਰਾਈਡ ਚਿਕਨ, ਸਭ ਤੋਂ ਮਸ਼ਹੂਰ ਦੁਕਾਨ ਇੱਥੇ। ਐ ਬਹੁਤ ਸਵਾਦ ਚਿਕਨ ਬਣਾਉਂਦੇ ਆ। ਤੈਨੂੰ ਸਵਾਦ ਲੱਗਾ ਸੀ?
ਮੈਨੂੰ ਨਾ ਬੁਲਾਓ, ਮੇਰਾ ਮੂਡ ਬਹੁਤ
ਮੂਡ ਅਪਸੈਟ ਆ ਤੇਰਾ? ਮੂਡ ਕਿਉਂ ਅਪਸੈਟ ਆ?
ਮੈਨੂੰ ਲੈਸ ਨਹੀਂ ਮਿਲੀ।
ਸਹੀ ਹੋ ਫਿਰ ਲੈਸ ਨਹੀਂ ਮਿਲੀ, ਉਹਦੀ ਕੋਈ ਗੱਲ ਹੀ
ਨਹੀਂ।
ਹੋ ਗਈ ਤਸੱਲੀ ਫਿਰ? ਹੁਣ ਤੂੰ ਨਵਾਂ ਸੂਟ ਨਹੀਂ ਕੋਈ ਲੈਣਾ ਤੇ ਨਾ ਕੋਈ ਲੈਸਾਂ ਵਾਲੀਆਂ, ਪੁਰਾਣੇ ਸੂਟ ਪਏ ਨਾ ਜਿਹੜੇ, ਹੁਣ ਤੂੰ ਪੁਰਾਣੇ ਪਾਉਣੇ ਹੀ ਬਸ। ਅੰਮੀ, ਆਹ ਗੱਲ ਹੋ ਗਈ ਡਨ। ਸਾਰਾ ਬਾਜ਼ਾਰ ਹੀ ਘੁੰਮ ਫਿਰ ਆਏ ਆ ਤੇ ਕੁਛ ਨਹੀਂ ਇਹਨੂੰ ਮਿਲਿਆ ਲੈਸਾਂ ਲੂਸਾਂ ਵਾਲਾ ਵੀ, ਠੀਕ ਹੈ। ਸੂਟ ਤੇ ਚਲੋ ਨਵਾਂ ਲੈਣਾ ਨਹੀਂ ਆਪਾਂ ਹਨਾ, ਹੁਣ ਪੁਰਾਣੇ ਸੂਟ ਪਏ ਆ, ਉਹੀ ਪੈਣਗੇ। ਡਨ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੇ ਹੁਣ। ਤੇ ਕਿਦਾਂ, ਇਹ ਗੱਲ ਸੁਣਨੀ ਹੈ? ਮਾੜੇ ਅੱਗੇ ਆਇਓ ਗਲੀ।
ਕੁਝ ਨਹੀਂ, ਤੁਸੀਂ ਮੇਰੀ ਸ਼ਕਲ ਵੇਖ ਸਕਦੇ ਹੋ। ਮੇਰੀ ਸ਼ਕਲ ਦੇ ਅਜੇ 8:30 ਹੋਏ ਆ, ਪਰ 12:13 ਬਿਲਕੁਲ ਵੱਜ ਗਏ ਹੋਏ। 12:13 ਮੇਰੇ ਹੁਣੇ ਹੀ ਵੱਜ ਗਏ ਹੋਏ ਆ। ਕਿ ਜਿਹੜੀ ਲੈਸ ਮੈਂ ਲਾਣੀ ਸੀ, ਆਮ ਸਾਰੀਆਂ ਮੇਰੀਆਂ ਭੈਣਾਂ ਨੂੰ ਪਤਾ ਹੀ ਹੋਏਗਾ, ਜਿਹੜੀ ਆਪਾਂ ਫਿਨਿਸ਼ਿੰਗ ਵਾਸਤੇ ਪੱਟੀ ਨਹੀਂ ਲਗਾਈ ਦੀ, ਉਹ ਵਾਲੀ ਪੱਟੀ ਚਾਹੀਦੀ ਸੀ ਮੈਨੂੰ ਰਸਟ ਕਲਰ ਤੇ ਮਹਿੰਦੀ ਕਲਰ ਦੀ, ਜਿਹੜੀ ਕਿ ਨਹੀਂ ਮਿਲੀ। ਉਹ ਕਹਿੰਦੇ ਕਿ ਇਹਦਾ ਟ੍ਰੈਂਡ ਖਤਮ ਹੋ ਗਿਆ ਵਾ ਤੇ ਇਹ ਹੁਣ ਆਉਂਦੀਆਂ ਨਹੀਂ ਹੈਗੀਆਂ। ਹੁਣ ਮੈਂ ਵੇਖਦੀ ਆ ਸੂਟ ਦਾ ਕੀ ਜੁਗਾੜ ਹੁੰਦਾ ਵਾ। ਤੇ ਅੱਜ ਦਾ ਵਲੌਗ ਕਰਦੇ ਆ ਇੱਥੇ ਹੀ ਸਮਾਪਤ। ਮੇਰਾ ਜੋ ਮੂੰਹ ਬਣਿਆ ਇਹਨਾਂ ਦਾ ਤਾਂ ਖੁਸ਼ ਹੋਣਾ ਹੀ ਆ। ਠੀਕ ਆ, ਅੱਜ ਦਾ ਵਲੌਗ ਕਰਦੇ ਆ ਇੱਥੇ ਸਮਾਪਤ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵਲੌਗ ਕਿਵੇਂ ਦਾ ਲੱਗਿਆ, ਤੇ ਨਾਲੇ ਇਹ ਵੀ ਕਮੈਂਟ ਕਰਿਓ ਕਿ ਕਿਹਦੇ ਕਿਹਦੇ ਘਰ ਵਾਲੇ ਇਦਾਂ ਕਰਦੇ ਆ ਜਿਹੜੇ ਕਿ ਸੂਟ ਲੈ ਕੇ ਨਹੀਂ ਦਿੰਦੇ।
ਤੇ ਜਿਹੜੇ ਲੈ ਕੇ ਦਿੰਦੇ ਆ ਉਹ ਵੀ ਕਮੈਂਟ ਕਰੋ, ਹਾਂ ਲੈ ਕੇ ਦਿੰਦੇ ਆ।
ਠੀਕ ਠੀਕ ਹੈ, ਥੋੜਾ ਜਿਹਾ ਮੈਨੂੰ ਹੌਸਲਾ ਹੋਵੇ, ਮੈਂ ਵੀ ਕਵਾਂ ਕਿ ਆ ਵੇਖੋ ਲੈ ਕੇ ਦਿੰਦੇ ਆ, ਤੁਸੀਂ ਨਹੀਂ ਲੈ ਕੇ ਦਿੰਦੇ।
ਤੇ ਮੈਨੂੰ ਵੀ ਹੌਸਲਾ ਵਾ ਜਿਹੜੇ ਕਹਿਣ।
ਮੈਂ ਵੇਖੋ, ਮੈਂ ਉਦੋਂ ਵੀ ਵਲੌਗ ਬਣਾਇਆ ਸੀ ਨਾ ਕਿ ਮੈਂ ਸੂਟ ਘੱਟ ਲੈਂਦੀ ਆ ਹਨਾ, ਤੇ ਜੇ ਹੁਣ ਮੈਂ ਐਤਕੀ ਕਹਿ ਹੀ ਦਿੱਤਾ ਸੀ ਤੇ ਇਹਨਾਂ ਨੂੰ ਲੈ ਕੇ ਦੇਣਾ ਚਾਹੀਦਾ ਸੀ, ਪਰ ਇਹਨਾਂ ਨੇ ਨਹੀਂ ਲੈ ਕੇ ਦਿੱਤਾ, ਇਸ ਕਰਕੇ ਮੇਰਾ ਮਨ ਟੁੱਟ ਗਿਆ ਵਾ। ਜੇ ਲੈਸ ਮਿਲ ਜਾਂਦੀ ਤਾਂ ਵੀ ਮੈਨੂੰ ਖੁਸ਼ੀ ਹੋ ਜਾਣੀ ਸੀ।
ਚਲੋ ਠੀਕ ਆ। ਹੁਣ ਤੁਸੀਂ ਨਾ ਕੋਈ ਨੀ, ਤੇਰਾ ਮਨ ਜੋੜ ਦਾਂਗੇ, ਤੇਰਾ ਕੋਈ ਨੀ, ਜੋੜ ਦਾਂਗੇ, ਕੋਈ ਨਹੀਂ। ਹੁਣ ਤੁਸੀਂ ਨਾ ਕਮੈਂਟ ਜਦੋਂ ਕਰੋਗੇ ਨਾ, ਤੇ ਕਮੈਂਟ ਤੋਂ ਆਪਸ਼ਨ, ਨਵੀਂ ਆਪਸ਼ਨ ਆਈ ਹੈ YouTube ਦੇ ਉੱਤੇ ਵੀ ਉੱਥੇ ਹਾਈਪ ਦਾ ਆਪਸ਼ਨ ਆਉਂਦਾ, ਹਾਈਪ।
ਤੇ ਹਾਂ, ਦੋ ਡਾਟਸ ਬਣੇ ਆ, ਜਦੋਂ ਕਮੈਂਟ ਕਰਕੇ ਉਹਨੂੰ ਇਦਾਂ ਕਰੋਗੇ ਨਾ, ਉੱਥੇ ਹਾਈਪਸ ਲਿਖਿਆ ਆਏਗਾ, ਉਹਨੂੰ ਕਲਿੱਕ ਜ਼ਰੂਰ ਕਰ ਦੇਣਾ, ਉਹਨੂੰ ਸਕੋਰ ਮਿਲ ਜਾਂਦੀ ਆ, ਠੀਕ ਆ।
ਹਾਂ ਹਾਂ, ਸਾਨੂੰ ਸਕੋਰ ਮਿਲ ਜਾਂਦੀ ਹੈ। ਹਾਂ, ਹਾਈਪ ਟੱਪ ਦਿਓ।
ਤੇ ਠੀਕ ਆ, ਉਹਨੂੰ ਹਾਈਪ ਕਰਕੇ ਸਬਮਿਟ ਕਰ ਦੇਣਾ, ਉਹ ਆਪਣੇ ਆਪ ਸਾਨੂੰ ਕਾਊਂਟ ਹੋ ਜਾਏਗਾ। ਤੇ ਤੁਹਾਡਾ ਦਿਲੋਂ ਧੰਨਵਾਦ,
ਬਾਕੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਚਲੋ ਮਿਲਦੇ ਹਾਂ ਤੁਹਾਨੂੰ ਆਪਾਂ ਅਗਲੇ ਵਲੋਗ ਦੇ ਵਿੱਚ।
ਤੇ ਇੰਨਾ ਸਾਨੂੰ ਵਲੌਗ ਦੇ ਵਿੱਚ ਸਹਿਨ ਕੀਤਾ, ਸਾਡੀਆਂ ਮਤਲਬ ਗੱਲਾਂ ਨੂੰ ਸੁਣਿਆ, ਉਹਦੇ ਵਾਸਤੇ ਤੁਹਾਡਾ ਬਹੁਤ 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 ਸ਼ੁਕਰੀਆ।
ਹਾਂ,
ਠੀਕ ਹੈ, ਮਿਲਦੇ ਆ ਅਗਲੇ ਵਲੌਗ ਦੇ ਵਿੱਚ।
Bye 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 bye.
Bye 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 bye.